Nawanshahr Sargarmiyan programme ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
बैठ जाइए बच्चों। ओ जंगल के राजा, मेरी मैया को
जंगल के राजा जल्दी आ जा, कहाँ है माँ मेरी, ये तो बता जा। जंगल के राजा जल्दी आ जा, कहाँ है माँ मेरी, ये तो बता जा। ढूंढ ढूंढ के हम हैं हारे, माँ को तरसे नैन हमारे, ये तो यकीन, माँ के करा दो दर्शन, माँ के करा दो दर्शन, माँ के करा दो दर्शन, हे सिंह, माँ के करा दो दर्शन।
ताली मार के साथ। सभी शेर खुश हो जाएंगे तो माता जी को लेके आएंगे। देख रहे हैं, ताली मारो साहब।
माँ के करा दो दर्शन, हे सिंह, माँ के करा दो दर्शन, तू मेरी माँ के करा दो दर्शन, हे सिंह, माँ के करा दो दर्शन।
जयकारा शेरां वाली दा, बोल सच्चे दरबार की।
माना हमने पाप किए हैं, पूजा की न कभी जात किए हैं।
बैठ जा शेर जी।
दुनिया पीछे भागे,
ताली मारो, ताली। ताली मारो। अभी लेके आएंगे माँ को।
आप किए हैं।
लगा रहे हैं ताली, लगा रहे हैं। माँ को ले आओ। हम ताली लगा रहे हैं।
पूछता हूँ तुमसे,
जय माता दी।
गलती क्यों हो जाती है? करता हूँ कई कोशिश, नीयत बदल क्यों जाती है?
ताली बजा दो, जय हो।
कह दो माँ से माफ कर दो, दिल ये हमारा साफ कर दो, करते हैं तुम्हें भी नमन। माँ के करा दो दर्शन मेरी माँ के करा दो दर्शन, हे सिंह माँ के करा दो दर्शन, मेरी माँ के करा दो दर्शन। माँ के करा दो दर्शन, मेरी माँ के करा दो दर्शन, हे सिंह माँ के करा दो दर्शन, प्यारे माँ के करा दो दर्शन। ये खुशी के दिन है आए, मैया सबके दिल को भाए, झूमेगा ये दिल खुशी से, नैन जो माँ के दर्शन पाए। ओ माँ के दर्शन जो मिले, हम सभी तर जाएंगे, चूमेंगे माँ के चरणों को, महिमा माँ की गाएंगे। आए हैं हम बन दीवाने, दर्श बिना अब दिल न माने, और संवर जाए मेरा जीवन। माँ के करा दो दर्शन, मेरी माँ के करा दो दर्शन, माँ के करा दो दर्शन, हे सिंह माँ के करा दो दर्शन।
अब तो दर्शन करा दो शेर जी, भाई बहुत उतावले हैं, कहते अब तो माँ को ले आ जाके।
माँ के करा दो दर्शन, मेरी माँ के करा
वहाँ पर जाके बताएंगे।
ਮੇਰੇ ਨੈਣਾਂ में ਮਾਂ ਹੈ ਸਮਾਈ, ਮੇਰੇ ਸਪਨੇ ਸੱਚ तो बनाना, ਮੇਰੀ ਮਾਂ ਕੋ ਲੈਕੇ ਆਜਾ ਆਜਾ ਰੇ ਓ। ਆਵੋ ਆਵੋ ਨੀ ਆਵੋ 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 ਆਵੋ, ਹੱਥਾਂ ਤੇ ਮਹਿੰਦੀ ਲਾਵੋ, ਬਾਹਾਂ 'ਚ ਧੀਆਂ ਨੂੰ ਭਾਗ ਲਾਏ, ਸਾਨੂੰ ਮਹਿਲਾਂ ਵਿੱਚ ਬਿਠਾ ਕੇ, ਸਾਨੂੰ ਮਹਿਲਾਂ ਵਿੱਚ ਬਿਠਾ ਕੇ,
ਸਾਨੂੰ ਮਹਿਲਾਂ ਵਿੱਚ ਬਿਠਾ ਕੇ।
ਚਿਮਟੇ ਵਾਲੇ ਜੋਗੀ ਜੀ, ਜਿੱਥੇ ਜਿੱਥੇ ਫੇਰਾ ਪਾ ਗਏ, ਜਿੱਥੇ
ਜਿੱਥੇ ਫੇਰਾ ਪਾ ਗਏ, ਜਿੱਥੇ ਜਿੱਥੇ ਫੇਰਾ ਪਾ ਗਏ।
ਜੋਗੀ ਦੀਆਂ ਰਾਵਾਂ ਨੂੰ, ਜੋਗੀ ਦੀਆਂ ਰਾਵਾਂ ਨੂੰ ਤੱਕਦੀਆਂ ਅੱਜ ਵੀ ਆਈਓ ਰਾਵਾਂ। ਲੋਕਾਂ ਨੂੰ, ਲੋਕਾਂ ਨੂੰ, ਲੋਕਾਂ ਨੂੰ ਮਾਣ ਬਾਬਰਾਂ ਦਾ, ਮਾਣ ਬਾਬਰਾਂ ਦਾ, ਸਾਡੀ ਪਾਵਰ ਧੂਣੇ ਵਾਲਾ। ਲੋਕਾਂ ਨੂੰ
ਮਾਣ ਬਾਬਰਾਂ ਦਾ, ਉਹ ਸਾਡੀ ਪਾਵਰ ਧੂਣੇ ਵਾਲਾ।
ਲੋਕਾਂ ਨੂੰ ਮਾਣ ਬਾਬਰਾਂ ਦਾ, ਸਾਡੀ ਪਾਵਰ ਧੂਣੇ ਵਾਲਾ।
ਸਰ, ਜਿਹੜੀ ਕਣਕ ਦੀ ਖਰੀਦ ਸ਼ੁਰੂ ਹੋ ਰਹੀ ਆ, ਪੰਜਾਬ ਸਰਕਾਰ ਦੀਆਂ ਹਦਾਇਤਾਂ ਆ ਕਿ ਪਹਿਲੀ ਤਰੀਕ ਤੋਂ ਜਿਹੜੀ ਸ਼ੁਰੂ ਹੋਣੀ ਆ, ਪਰ ਕਣਕ ਹਾਲੇ ਮੰਡੀਆਂ ਦੇ ਵਿੱਚ ਨਹੀਂ ਆ ਰਹੀ, ਅ, ਉਹਦੇ ਲਈ ਤੁਹਾਡੇ ਜਿਹੜੇ ਮਹਿਕਮੇ ਵੱਲੋਂ ਕੀ ਪ੍ਰਬੰਧ ਕੀਤੇ ਗਏ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਸਰਕਾਰ ਵੱਲੋਂ ਜਿਹੜੀਆਂ ਹਦਾਇਤਾਂ ਹੋਈਆਂ, ਉਹਦੇ ਅਨੁਸਾਰ ਸਾਡੇ ਵੱਲੋਂ ਸਫਾਈ ਦੇ, ਬਿਜਲੀ ਪਾਣੀ ਦੇ, ਟੋਇਲਟਸ ਦੇ ਜਿਹੜੀ ਸਾਡੀ ਡਿਊਟੀ ਹੈਗੀ ਹੈ, ਉਹ ਸਾਰੇ ਪ੍ਰਬੰਧ ਕੀਤੇ ਜਾ ਰਹੇ ਹੈ। ਕੁਛ ਮੌਸਮ ਕਰਕੇ ਥੋੜ੍ਹੀ ਹਜੇ ਠੰਡਕ ਹੋਣ ਕਰਕੇ ਹਜੇ ਵਾਢੀ ਵੀ ਨਹੀਂ ਹੋਈ, ਤਾਂ ਕਰਕੇ ਹਜੇ ਕਣਕ ਮੰਡੀਆਂ 'ਚ ਨਹੀਂ ਆਈ ਹੈ। ਅਤੇ ਹੁਣ ਪਿਛਲੀ ਵਾਰ ਵੀ ਤਕਰੀਬਨ ਬਾਰ੍ਹਾਂ ਤਰੀਕ ਦੇ ਕਰੀਬ ਕਣਕ ਦੀ ਪਹਿਲੀ ਜਿਹੜੀ ਹੋਈ ਸੀਗੀ ਪਰਚੇਸ ਪਈ ਸੀ, ਅਤੇ ਇਸ ਕਰਕੇ ਹੁਣ ਸੰਭਾਵਨਾ ਹੀ ਹੈ ਵੀ ਕੁਛ ਦਿਨਾਂ 'ਚ ਇਹ ਸ਼ੁਰੂ ਹੋ ਜਾਏਗੀ, ਲੇਕਿਨ ਸਾਡੇ ਵੱਲੋਂ ਜਿਹੜੇ ਪ੍ਰਬੰਧਾਂ ਦੀ ਜ਼ਿੰਮੇਵਾਰੀ ਹੈ, ਉਹ ਸਾਰੇ ਸਮੇਂ ਸਿਰ ਮੁਕੰਮਲ ਕਰ ਦਿੱਤੇ ਜਾਣਗੇ ਜੀ।
ਤਾਂ ਅ, ਜ਼ਿਮੀਂਦਾਰਾਂ ਨੇ ਕਣਕ ਲੈ ਕੇ ਆਉਣੀ ਆ, ਤੁਸੀਂ ਉਹਨਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ?
ਮੈਂ ਸਾਰੇ ਆਪਣੇ ਕਿਸਾਨ ਵੀਰਾਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਸਾਫ਼ ਸੁਥਰੀ ਅਤੇ ਸੁੱਕੀ ਕਣਕ ਹੀ ਲੈ ਕੇ ਮੰਡੀ 'ਚ ਆਉਣ। ਹਾਲਾਂਕਿ ਸਾਡੇ ਵੱਲੋਂ ਸਾਰੇ ਪ੍ਰਬੰਧ ਸਮੇਂ ਸਿਰ ਮੁਕੰਮਲ ਕਰ ਦਿੱਤੇ ਜਾਣਗੇ, ਲੇਕਿਨ ਮੈਂ ਇਹ ਚਾਹੁੰਦਾ ਵੀ ਅਗਰ ਉਹਨਾਂ ਨੂੰ ਕੋਈ ਕਿਸੇ ਤਰ੍ਹਾਂ ਦੀ ਮੰਡੀ ਵਿੱਚ ਦਿੱਕਤ ਨਾ ਆਵੇ। ਜੇਕਰ ਕੋਈ ਦਿੱਕਤ ਆਉਂਦੀ ਹੈ ਤਾਂ ਅਸੀਂ ਅਤੇ ਮੇਰਾ ਸਾਰਾ ਸਟਾਫ ਮਾਰਕੀਟ ਕਮੇਟੀ ਦਾ ਉਹਨਾਂ ਦੀ ਸੇਵਾ 'ਚ ਉਪਲਬਧ ਹੈ ਔਰ ਮੈਂ ਪੂਰਾ ਵਿਸ਼ਵਾਸ ਵੀ ਦਵਾਉਂਦਾ ਵੀ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਹੀਂ ਆਉਣ ਦਿੱਤੀ ਜਾਵੇਗੀ।
ਖੁਸ਼ੀਆਂ ਨਾਲ ਲਿਆਂਦੀ ਏ, ਖੁਸ਼ੀਆਂ ਨਾਲ ਲਿਆਂਦੀ ਏ। ਖੁਸ਼ ਦੇਖ ਕੇ ਬੱਚਿਆਂ ਨੂੰ, ਖੁਸ਼ ਦੇਖ ਕੇ ਬੱਚਿਆਂ ਨੂੰ, ਮੇਰੀ ਮਾਂ ਖੁਸ਼ ਹੋ ਜਾਂਦੀ ਏ। ਜਦ ਮਈਆ ਆਉਂਦੀ ਏ, ਖੁਸ਼ੀਆਂ ਨਾਲ ਲਿਆਂਦੀ ਏ। ਜਦ ਮੇਰੀ ਮਈਆ ਆਉਂਦੀ ਏ, ਖੁਸ਼ੀਆਂ ਨਾਲ ਲਿਆਂਦੀ ਏ। ਖੁਸ਼ ਦੇਖ ਕੇ ਬੱਚਿਆਂ ਨੂੰ, ਖੁਸ਼ ਦੇਖ ਕੇ ਬੱਚਿਆਂ ਨੂੰ, ਮੇਰੀ ਮਾਂ ਖੁਸ਼ ਹੋ ਜਾਂਦੀ ਏ। ਜਦ ਮਈਆ ਆਉਂਦੀ ਏ, ਖੁਸ਼ੀਆਂ ਨਾਲ ਲਿਆਂਦੀ ਏ। ਜਦ ਮੇਰੀ ਮਈਆ ਆਉਂਦੀ ਏ, ਖੁਸ਼ੀਆਂ ਨਾਲ ਲਿਆਂਦੀ ਏ। ਮਈਆ ਆਉਂਦੀ ਏ, ਖੁਸ਼ੀਆਂ ਨਾਲ ਲਿਆਂਦੀ ਏ।
ਚਿੰਤਾਪੁਰਨੀ ਗੱਡੀ ਚੱਲੀ ਫੁੱਲ ਸਪੀਡਾਂ ਤੇ, ਚਿੰਤਾਪੁਰਨੀ ਗੱਡੀ ਚੱਲੀ ਫੁੱਲ ਸਪੀਡਾਂ ਤੇ। ਓ ਆਜੋ ਓ ਆਜੋ ਆਜੋ ਆਜੋ
।
Principal J S F Khalsa Senior Secondary School Nawanshahr, Inderjit Singh Mahi. ਤੇ ਸਾਡੇ ਜਿਹੜਾ ਸਕੂਲ ਹੈਗਾ, ਇਹ ਚੰਡੀਗੜ੍ਹ ਰੋਡ ਤੇ ਸਥਿਤ ਹੈਗਾ ਤੇ ਸਾਡੇ ਦੂਜੇ ਪਾਸੇ ਜਿਹੜਾ ਹੈਗਾ, ਇੱਕ ਅਸੀਂ ਜੇਐਸਐਚ ਮਾਡਲ ਸਕੂਲ ਜਿਹੜਾ ਹੈਗਾ ਉਹ ਚਲਾਇਆ ਹੈਗਾ, ਜਿਹਦੇ ਵਿੱਚ ਪ੍ਰੀ ਨਰਸਰੀ ਤੋਂ ਲੈ ਕੇ ਪੰਜਵੀਂ ਜਮਾਤ ਇੰਗਲਿਸ਼ ਮੀਡੀਅਮ ਦੇ ਵਿੱਚ ਜਿਹੜੇ ਬੱਚੇ ਸਾਡੇ ਕੋਲ ਪੜ੍ਹ ਰਹੇ ਆ, ਉਹਦੇ ਵਿੱਚ ਵੀ ਜਿਹੜੀ ਅਸੀਂ ਇਹ ਇਹ ਨਵੇਂ ਸਾਲ ਤੋਂ ਉਹਨੂੰ ਸਾਰਾ ਜਿਹੜਾ ਅਸੀਂ ਇੰਗਲਿਸ਼ ਮੀਡੀਅਮ ਜਿਹੜਾ ਕੀਤਾ ਹੈਗਾ, ਉਹਦੇ ਵਿੱਚ ਵੀ ਸਾਡੇ ਵਿੱਚ ਜਿਹੜੇ ਆ ਇੱਥੇ ਦਾਖਲਾ ਜਿਹੜਾ ਸ਼ੁਰੂ ਹੈਗਾ। ਸੋ ਮੈਂ ਸਾਰਿਆਂ ਨੂੰ ਇਹ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਜਿਹੜੇ ਬੱਚੇ ਜਿਹੜੇ ਇੱਥੇ ਦਾਖਲ ਕਰਾਓ ਤੇ ਆ ਇੱਕ ਵਾਰੀ ਜਿਹੜਾ ਤੁਸੀਂ ਇੱਥੇ ਆ ਕੇ ਜਿਹੜਾ ਵਿਜ਼ਿਟ ਕਰੋ। ਤੇ ਇਸ ਸਕੂਲ ਦੇ ਬਾਰੇ ਤੁਹਾਨੂੰ ਪਤਾ ਹੈ ਕਿ ਇਹ ਸਾਡਾ ਜਿਹੜਾ ਸਕੂਲ ਹੈਗਾ, ਜ਼ਿਲ੍ਹੇ ਵਿੱਚ ਖੇਡਾਂ ਦੇ ਪੱਖੋਂ ਤੇ ਜਿਹੜਾ ਸਭ ਤੋਂ ਜਿਹੜਾ ਪਹਿਲੇ ਨੰਬਰ ਤੇ ਹੈਗਾ। ਇੱਥੇ ਸਾਡੇ ਪਲੇਅਰ ਜਿਹੜੇ ਇੰਟਰਨੈਸ਼ਨਲ ਪਲੇਅਰ ਵੀ ਜਿਹੜੇ ਹੈਗੇ ਆ, ਉਹ ਵੀ ਇੱਥੇ ਜਿਹੜੇ ਆ ਖੇਡਦੇ ਹੈਗੇ ਆ। ਤੇ ਇਸ ਤੋਂ ਇਲਾਵਾ ਪੜ੍ਹਾਈ ਪੱਖੋਂ ਵੀ ਇਹ ਸਕੂਲ ਜਿਹੜਾ ਹੈਗਾ, ਜ਼ਿਲ੍ਹੇ ਦਾ ਸਭ ਤੋਂ ਜਿਹੜਾ ਵਧੀਆ ਸਕੂਲ ਮੰਨਿਆ ਜਾਂਦਾ ਹੈਗਾ। ਸੋ ਇੱਥੇ ਜਿਹੜਾ ਹੈਗਾ ਛੇਵੀਂ ਤੋਂ ਲੈ ਕੇ ਬਾਰ੍ਹਵੀਂ ਕਲਾਸ ਤੱਕ ਸਾਡੇ ਇਹ ਕਲਾਸਾਂ ਜਿਹੜੀਆਂ ਹੈਗੀਆਂ ਤੇ ਸਾਡੇ ਕੋਲ ਪਲੱਸ ਵਨ, ਪਲੱਸ ਟੂ ਜਿਹੜੀ ਆ ਕਾਮਰਸ ਵਿੱਚ ਵੀ ਇਹ ਜਿਹੜੀ ਆ ਸ਼ੁਰੂ ਕੀਤੀ ਹੈਗੀ ਆ। ਤੇ ਇਸ ਇਹ ਜਿਹੜਾ ਹੈਗਾ ਸਾਡੇ ਉਹ ਜਿਹੜੀਆਂ ਕਲਾਸਾਂ ਚੱਲ ਰਹੀਆਂ ਹੈਗੀਆਂ। ਸੋ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਾਂਗਾ, ਆਪਣੇ ਨਗਰ ਦੇ, ਆਪਣੇ ਜ਼ਿਲ੍ਹੇ ਦੇ ਲੋਕਾਂ ਨੂੰ, ਕਿ ਤੁਸੀਂ ਜਿਹੜਾ ਹੈਗਾ ਸਾਡੇ ਸਕੂਲੇ ਆਓ, ਆਪਣੇ ਬੱਚਿਆਂ ਨੂੰ ਜਿਹੜਾ ਆ ਦਾਖਲ ਕਰਵਾਓ ਤੇ ਸਾਨੂੰ ਜਿਹੜਾ ਆ ਇਹ ਇਹ ਜਿਹੜਾ ਸੇਵਾ ਦਾ ਮੌਕਾ ਇੱਕ ਜ਼ਰੂਰ ਦਿਓ। ਧੰਨਵਾਦ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।